ਸਭ ਤੋਂ ਪਹਿਲਾਂ ਮੈਂ ਸਮੂਹ ਹਲਕਾ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਪਤਾ ਹੀ ਹੈ, ਪਿਛਲੇ ਕਾਫੀ ਦਿਨਾਂ ਤੋਂ ਅਸੀਂ ਇੱਕ ਮੁਕੇਰੀਆਂ ਹਲਕੇ ਦਾ ਪ੍ਰੋਗਰਾਮ ਲਿਖਿਆ, ਜਨਤਕ ਇਕੱਠ, ਜਿਹੜਾ ਕਿ ਤੇਈ ਤਰੀਕ ਨੂੰ ਦਿਨ ਸ਼ਨੀਵਾਰ ਕਾਂਗਰਸ ਪਾਰਟੀ ਦਾ ਇੱਕ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। ਉਹਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਸੀਗੀਆਂ, ਕਿਉਂਕਿ ਜਿਸ ਦਿਨ ਤੋਂ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ ਆ, ਮੇਰੇ ਸਾਥੀਆਂ ਦੀ ਸਾਰਿਆਂ ਦੀ ਇੱਕ ਸੀਗੀ, ਕਿਉਂਕਿ ਸਾਥੀਆਂ ਨਾਲ ਹੋਰ ਮੋਤਬਰ ਜਿੰਨੇ ਵੀ ਸਾਡੀ ਸਾਥੀ ਨੇ, ਉਹਨਾਂ ਨੇ ਵੀ ਪਾਰਟੀ 'ਚ ਜੁਆਇਨ ਕਰਨਾ। ਅਤੇ ਉਸ ਤੋਂ ਇਲਾਵਾ ਜੋ ਅੱਜ ਹਲਕੇ ਦੇ ਹਾਲਾਤ ਨੇ, ਜੋ ਅੱਜ ਮੈਂ ਪੰਜਾਬ ਦੇ ਹਾਲਾਤ ਕਹਿ ਲਓ, ਮੁਕੇਰੀਆਂ ਹਲਕੇ ਦੇ ਖਾਸ ਕਰਕੇ ਹਾਲਾਤ ਨੇ, ਖਾਸ ਕਰ ਡਿਵੈਲਪਮੈਂਟ ਦਾ ਪੱਖ ਵੇਖੋ, ਸੜਕਾਂ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਵੀ ਤੁਸੀਂ ਪਿੰਡਾਂ 'ਤੇ ਜਾਓ, ਬਰਸਾਤ ਦਾ ਮੌਸਮ ਇਹੋ ਜਿਹਾ ਵੀ ਪਿੰਡਾਂ ਨੂੰ ਜਾਣ ਨੂੰ ਕੋਈ ਪੂਰੇ ਹਲਕੇ 'ਚ ਸੜਕ ਨਹੀਂ ਬਚੀ। ਨਸ਼ੇ ਦਾ ਪੱਖ ਲੈ ਲਓ, ਕਹਿ ਦਿੱਤਾ ਯੁੱਧ ਨਸ਼ੇ ਵਿਰੁੱਧ, ਪਰ ਮੈਂ ਤੁਹਾਨੂੰ ਕਿੰਨੇ ਕੁ ਗਿਣਾਵਾਂ। ਆਹ ਦੇਖਦਿਆਂ ਦੇਖਦਿਆਂ ਪਿਛਲੇ ਹਫਤੇ ਵਿੱਚ ਤਿੰਨ ਚਾਰ ਮੌਤਾਂ, ਮਾਨਸਰ ਵੇਖ ਲਓ, ਓਵਰਡੋਜ਼ ਨਾਲ ਮੌਤਾਂ ਹੋ ਗਈਆਂ। ਇਹ ਅੱਜ ਨਸ਼ੇ ਦੇ ਹਾਲਾਤ ਨੇ ਸਾਡੇ ਹਲਕੇ ਦੇ। ਹੋਰ ਬੜੀਆਂ ਗੱਲਾਂ ਇਲਾਕੇ ਦੇ ਵਿੱਚ ਡਿਵੈਲਪਮੈਂਟ ਦਾ ਪੱਖ ਵੇਖ ਲਓ, ਪਿੰਡਾਂ ਦੇ ਵੇਖ ਲਓ, ਸ਼ਹਿਰ ਦੇ ਵੇਖ ਲਓ, ਬਹੁਤ ਜ਼ਿਆਦਾ ਸਾਡੇ ਹਲਕੇ ਨੂੰ ਜਿਹੜੀਆਂ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਗੱਲਾਂ ਕਰਕੇ ਵੀ ਅਸੀਂ ਇੱਕ ਵਿਚਾਰ ਕਰਕੇ ਸਾਰੀ ਹਾਈ ਕਮਾਂਡ ਦੇ ਨਾਲ ਜਿਨ੍ਹਾਂ ਗੱਲਾਂ ਦਾ ਇੱਥੇ ਸਟੇਜ 'ਤੇ ਵਿਚਾਰ ਵੀ ਹੋਵੇਗਾ ਅਤੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹਲਕੇ 'ਚ ਤਗੜਾ ਕਰਨ ਵਾਸਤੇ, ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵੱਡਾ ਬਲ ਦੇਣ ਵਾਸਤੇ ਤੇਈ ਤਰੀਕ ਨੂੰ ਜਿਹੜਾ ਜਨਤਕ ਇਕੱਠ ਰੱਖਿਆ, ਜਿਹਦੇ ਵਿੱਚ ਮੈਂ ਸਮਝਦਾ ਵੀ ਬਹੁਤ ਵੱਡਾ ਉਤਸ਼ਾਹ ਇਲਾਕੇ ਦੇ ਲੋਕਾਂ 'ਚ, ਇਲਾਕੇ ਦੀ ਜਨਤਾ 'ਚ ਪਾਏ ਜਾ ਰਿਹਾ। ਅਤੇ ਮੈਂ ਬੇਨਤੀ ਵੀ ਕਰਦਾ ਇਲਾਕੇ ਦੀ ਜਨਤਾ ਨੂੰ ਵੀ ਤੁਸੀਂ ਵੱਡੀ ਗਿਣਤੀ 'ਚ ਇਸ ਇਕੱਠ 'ਚ ਪਹੁੰਚੋ, ਕਿਉਂਕਿ ਇਹ ਜਿਹੜਾ ਇਕੱਠ ਹੈ ਇਹ ਆਉਣ ਵਾਲੇ ਸਮੇਂ ਦਾ ਇਤਿਹਾਸਿਕ ਇਕੱਠ ਸਾਬਤ ਹੋਏਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਨਲਾਇਕੀਆਂ ਉਹਨਾਂ ਨੂੰ ਜਿੱਥੇ ਇੱਥੇ ਸਟੇਜ 'ਤੇ ਉਜਾਗਰ ਕਰਾਂਗੇ, ਅਤੇ ਜਿੱਡਾ ਵੱਡਾ ਇਕੱਠ ਹੋਏਗਾ ਇਹ ਆਉਣ ਵਾਲੀ ਸਰਕਾਰ ਨੂੰ ਵੀ ਸੋਚਣਾ ਪਊਗਾ ਵੀ ਸਾਨੂੰ ਲੋਕਾਂ ਗੱਲਾਂ 'ਤੇ ਪੂਰਾ ਉਤਰਨਾ ਪਊਗਾ, ਜਨਤਾ ਇਸ ਮੌਕੇ ਸਾਡੇ ਤੋਂ ਖਿਲਾਫ ਹੋ ਚੁੱਕੀ ਹੈ। ਇਸ ਕਰਕੇ ਬਹੁਤ ਵੱਡਾ ਉਤਸ਼ਾਹ, ਮੈਂ ਕਹਿੰਦਾ ਜਿੱਥੇ ਕਾਂਗਰਸ ਪਾਰਟੀ ਦੇ ਵਰਕਰ, ਪੁਰਾਣੇ ਵਰਕਰ, ਉਹਨਾਂ ਨਾਲ ਵੀ ਮੇਰਾ ਬਹੁਤ ਵਧੀਆ ਰਾਬਤਾ ਬਣ ਰਿਹਾ, ਉਹ ਵੀ ਬਹੁਤ ਵੱਡੀ ਗਿਣਤੀ 'ਚ ਪਹੁੰਚ ਰਹੇ ਆ। ਸਾਰੀ ਪਾਰਟੀ ਰਲ ਮਿਲ ਕੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਅਸੀਂ ਇਕੱਠ ਕਰ ਰਹੇ ਹਾਂ ਅਤੇ ਮੈਂ ਸਮਝਦਾ ਕਿ ਇਹ ਇਤਿਹਾਸਿਕ ਇਕੱਠ ਹੋਊਗਾ ਮੁਕੇਰੀਆਂ ਦੇ ਇਤਿਹਾਸ ਦੇ ਵਿੱਚ। ਇੱਕ ਵਾਰ ਮੈਂ ਸਾਰਿਆਂ ਨੂੰ ਫੇਰ ਅਪੀਲ ਕਰਦਾ ਕਿ ਤੇਈ ਤਰੀਕ ਦਿਨ ਸ਼ਨੀਵਾਰ ਸਵੇਰੇ ਦਸ ਵਜੇ ਆਰ ਸੀ ਰਿਜ਼ੋਰਟ ਗੁਰਦਾਸਪੁਰ ਰੋਡ ਮੁਕੇਰੀਆਂ ਸਾਰੇ ਜਣੇ ਦਸ ਵਜੇ ਤੱਕ ਪਹੁੰਚੋ ਅਤੇ ਸਾਡੀ ਜਿੰਨੀ ਵੀ ਸਮੁੱਚੀ ਲੀਡਰਸ਼ਿਪ ਸਟੇਟ ਦੀ ਕਾਂਗਰਸ ਪਾਰਟੀ ਦੀ ਆ ਰਹੀ ਹੈ, ਉਹਨਾਂ ਦੇ ਆ ਕੇ ਵਿਚਾਰ ਸੁਣੋ ਅਤੇ ਆਉਣ ਵਾਲੇ ਸਮੇਂ 'ਚ ਵੱਡੀ ਲੜਾਈ ਲੜਾਂਗੇ। ਹਲਕੇ ਨੂੰ ਕਾਂਗਰਸ ਦਾ ਗੜ੍ਹ ਪਹਿਲਾਂ ਵੀ ਮੰਨਿਆ ਗਿਆ, ਹੁਣ ਦੁਬਾਰਾ ਇੱਕ ਵਾਰ ਇਸ ਹਲਕੇ ਨੂੰ ਕਾਂਗਰਸ ਨੂੰ ਸ਼ਕਤੀ ਪ੍ਰਦਾਨ ਕਰਾਂਗੇ।